ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਵੱਡੇ ਭਾਜੀ ਬੈਠੇ ਆ, ਕਹਿੰਦੇ ਤੁਹਾਨੂੰ ਕਵਿਤਾ ਸੁਣਾਉਣੀ ਹੈ, ਤੇ ਮੈਂ ਕਿਹਾ ਇੱਕ ਵੀਡੀਓ ਰਿਕਾਰਡ ਕਰ ਲਈਏ, ਯਾਦਗਾਰੀ ਰਹਿ ਜਾਂਦੀ ਹੈ ਤੇ ਨਾਲੇ ਵਧੀਆ ਗੱਲ ਸਾਰਿਆਂ ਤੱਕ ਸ਼ੇਅਰ ਹੋਣੀ ਚਾਹੀਦੀ ਹੈ। ਇਸ ਕਰਕੇ ਮੈਂ ਵੀਡੀਓ ਸ਼ੁਰੂਆਤ ਕਰ ਰਿਹਾ ਹੈਗਾ। ਭਾਜੀ, ਸ਼ੁਰੂ ਕਰੋ ਜੀ। ਕਿੱਥੋਂ ਤੁਸੀਂ ਆਪਣਾ, ਤੁਹਾਡਾ ਨਾਂ ਕੀ ਆ ਤੇ ਕਿੱਥੋਂ ਹੈਗੇ ਆ ਔਰ ਕੀ ਸੁਣਾਓਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਸ਼ਰਨ ਸਿੰਘ। ਵੈਸੇ ਤੇ ਬੇਸਿਕਲੀ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ। ਭਾਜੀ ਨਾਲ ਥੋੜ੍ਹਾ ਪਿਆਰ ਸੀ ਆਪਣਾ ਤੇ ਬੈਠੇ ਸੀ ਕੁਝ ਗੱਲਾਂ ਬਾਤਾਂ ਦੌਰਾਨ, ਤੇ ਕੁਝ ਚੰਦ ਲਾਈਨਾਂ ਨੇ ਕਿ ਕੁਝ ਇਨਸਾਨ ਸਮਝਦੇ ਨੇ, ਕੁਝ ਰੱਬ ਦੇ ਬੰਦੇ ਸਮਝਦੇ ਨੇ ਕਿ ਮੁਰਸ਼ਿਦ ਬਾਝੋਂ, ਗੁਰੂ ਦੇ ਬਾਝੋਂ ਸ਼ਾਇਦ ਇਸ ਜ਼ਿੰਦਗੀ ਦੇ ਵਿੱਚ ਨਿਬੇੜਾ ਹੋ ਜਾਂਦਾ ਹੈ। ਪਰ ਕੁਝ ਗੱਲਾਂ ਉਸ 'ਤੇ ਆਧਾਰਿਤ ਨੇ, ਕੁਝ ਚੰਦ ਲਾਈਨਾਂ ਨੇ, ਚੰਦ ਅਲਫਾਜ਼ ਨੇ। ਉਮੀਦ ਹੈ ਤੁਸੀਂ ਪਰਵਾਨ ਪਾਸ ਕਰੋਗੇ, ਤੁਹਾਨੂੰ ਪਸੰਦ ਆਏਗਾ ਕਿ ਬੰਦਿਆ ਜੱਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਬੰਦਿਆ ਜੱਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਜਿਸ ਮਾਇਆ ਤੇ ਮਾਣ ਏ ਤੈਨੂੰ, ਸਭ ਕੁਝ ਇੱਥੇ ਧਰ ਜਾਣਾ। ਜਿਸ ਮਾਇਆ ਤੇ ਮਾਣ ਹੈ ਤੈਨੂੰ, ਸਭ ਕੁਝ ਇੱਥੇ ਧਰ ਜਾਣਾ ਏ। ਬੰਦਿਆ ਦੱਸ ਜਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਅੱਗੇ ਦੇਖਣਾ ਕਿ ਬੇਖੌਫ ਕਰ ਦਿੰਦਾ ਮੁਰਸ਼ਿਦ, ਬੇਖੌਫ ਕਰ ਦਿੰਦਾ ਮੁਰਸ਼ਿਦ, ਬੇਗੁਰਿਆਂ ਨੇ ਡਰ ਜਾਣਾ ਏ। ਬੇਖੌਫ ਕਰ ਦਿੰਦਾ ਮੁਰਸ਼ਿਦ, ਬੇਗੁਰਿਆਂ ਨੇ ਡਰ ਜਾਣਾ ਏ। ਜਿਨ੍ਹਾਂ ਆਪਣਾ ਮੂਲ ਨਾ ਬੁੱਝਿਆ, ਉਹਨਾਂ ਬਾਜੀ ਹਰ ਜਾਣਾ ਏ। ਜਿਨ੍ਹਾਂ ਆਪਣਾ ਮੂਲ ਨਾ ਬੁੱਝਿਆ, ਉਹਨਾਂ ਬਾਜੀ ਹਰ ਜਾਣਾ ਏ। ਤੇ ਬੰਦਿਆ ਦੱਸ ਜਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਕਿ ਉਹਨਾਂ ਬਾਜੀ ਹਰ ਜਾਣਾ ਏ। ਕਿ ਕੀ ਪਤਾ ਏ ਕਿਹੜੇ ਵੇਲੇ ਜੰਮ ਦਾ ਡੰਡਾ ਵਰ ਜਾਣਾ ਏ। ਕੀ ਪਤਾ ਏ ਕਿਹੜੇ ਵੇਲੇ ਜੰਮ ਦਾ ਡੰਡਾ ਵਰ ਜਾਣਾ ਏ। ਜਿਸ ਨੂੰ ਗੁਰੂ ਬਿਠਾਲੇ ਬੇੜੇ, ਜਿਸ ਨੂੰ ਗੁਰੂ ਬਿਠਾਲੇ ਬੇੜੇ, ਡੁੱਬ ਨਹੀਂ ਸਕਦਾ ਤਰ ਜਾਣਾ ਏ। ਬੰਦਿਆ ਜੱਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਤੇ ਮੂਰਖ ਸਮਝਣ ਇਹੋ ਸਾਹਿਬ, ਮੂਰਖ ਸਮਝਣ ਇਹੋ ਸਾਹਿਬ, ਮੁਰਸ਼ਿਦ ਬਾਝੋਂ ਸਰ ਜਾਣਾ ਏ। ਬੰਦਿਆ ਜੱਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ। ਜਿਸ ਮਾਇਆ ਤੇ ਮਾਣ ਏ ਤੈਨੂੰ, ਸਭ ਕੁਝ ਇੱਥੇ ਧਰ ਜਾਣਾ ਏ। ਬੰਦਿਆ ਜੱਦ ਤੂੰ ਮਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ, ਦੱਸ ਖਾਂ ਕਿਹੜੇ ਘਰ ਜਾਣਾ ਏ।
ਵਾਹ ਜੀ ਵਾਹ!
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਹੀ ਵਧੀਆ, ਬਹੁਤ ਹੀ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਭਾਜੀ ਨੇ ਲਿਖੀਆਂ। ਭਾਜੀ ਆਪ ਲਿਖਦੇ ਹੈਗੇ ਆ।
ਕੁਛ ਦੋ ਲਾਈਨਾਂ ਹੋਰ ਨੇ ਕਿ ਮੁਰਸ਼ਿਦ ਦੀਆਂ ਨਜ਼ਰਾਂ ਨੇ ਜੋ ਖੁਸ਼ੀਆਂ ਦਾਨ ਕਰਦੀਆਂ ਨੇ।
ਤੇ
ਮੁਰਸ਼ਿਦ ਦੀਆਂ ਨਜ਼ਰਾਂ ਨੇ ਜੋ ਖੁਸ਼ੀਆਂ ਦਾਨ ਕਰਦੀਆਂ ਨੇ, ਇਹ ਖੁਸ਼ੀਆਂ ਦਾਨ ਨਹੀਂ ਕਰਦੀਆਂ, ਇਹ ਕਲਿਆਣ ਕਰਦੀਆਂ ਨੇ।
ਮੁਰਸ਼ਿਦ ਦੀਆਂ ਨਜ਼ਰਾਂ ਨੇ ਜੋ ਖੁਸ਼ੀਆਂ ਦਾਨ ਕਰਦੀਆਂ ਨੇ, ਇਹ ਖੁਸ਼ੀਆਂ ਦਾਨ ਨਹੀਂ ਕਰਦੀਆਂ, ਇਹ ਕਲਿਆਣ ਕਰਦੀਆਂ ਨੇ। ਤੇ ਮੁਰਸ਼ਿਦ ਸਾਹਮਣੇ ਹੋਵੇ ਤੇ ਗਰਦਨ ਝੁਕਾ ਕੇ ਬੋਲੀਂ। ਮੁਰਸ਼ਿਦ ਸਾਹਮਣੇ ਹੋਵੇ ਤਾਂ ਗਰਦਨ ਝੁਕਾ ਕੇ ਬੋਲੀਂ, ਖੁਦਾ ਅੱਗੇ ਉੱਠੀਆਂ ਪਲਕਾਂ ਵੀ ਨੁਕਸਾਨ ਕਰਦੀਆਂ ਨੇ। ਖੁਦਾ ਅੱਗੇ ਉੱਠੀਆਂ ਪਲਕਾਂ ਵੀ ਨੁਕਸਾਨ ਕਰਦੀਆਂ ਨੇ। ਧੰਨਵਾਦ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਤੁਹਾਨੂੰ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਕਿਉਂਕਿ ਵਧੀਆ ਗੱਲ ਜਿਹੜੀ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਹੈਗੀ ਆ। ਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੈਗੇ ਆ ਤੇ ਸਬਸਕ੍ਰਾਈਬ ਕਰ ਦਿਓ, ਤੇ ਵਿੱਚ ਕਦੀ ਕਦੀ ਅਸੀਂ ਵੀਡੀਓਜ਼ ਇੱਦਾਂ ਦੀਆਂ ਪਾਉਂਦੇ ਰਹਿੰਦੇ ਹੈਗੇ ਆ। ਵੈਸੇ ਵਲੋਗ ਵੀ ਪਾਈਦੇ ਹੈਗੇ ਆ ਜਦੋਂ ਟਾਈਮ ਮਿਲਦਾ ਹੈਗਾ। ਤੇ ਭਾਜੀ ਹੁਣੀ ਬਹੁਤ ਕੁਛ ਇਹਨਾਂ ਨੇ ਲਿਖਿਆ ਵੀ ਆ, ਅੱਗੇ ਵੀਡੀਓ ਇਹਨਾਂ ਦੀਆਂ ਪਾਉਂਗੇ। ਫਿਲਹਾਲ ਅਜੇ ਸ਼ੋਰਟ ਟਾਈਮ ਸੀਗਾ, ਇਹ ਕਿਹਾ ਹੁਣੇ ਸ਼ੂਟ ਕਰ ਦਿੰਦੇ ਆ ਨਾਲ ਹੀ। Thank you.